ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਮਹਿੰਦਰ ਕੌਰ, ਰੇਕੀ ਗ੍ਰੈਂਡ ਮਾਸਟਰ, ਮਾਲਪੁਰ ਤੋਂ, ਜ਼ਿਲ੍ਹਾ ਹੁਸ਼ਿਆਰਪੁਰ। ਅੱਜ ਦੀ ਵੀਡੀਓ ਦੇ ਵਿੱਚ ਮੈਂ ਰੇਕੀ ਦੇ ਥਰਡ ਲੈਵਲ ਦੇ ਵਿੱਚ ਸਿਖਾਇਆ ਜਾਣ ਵਾਲਾ ਸਿੰਬਲ ਡਾਈਕਿਊਮੀ ਬਾਰੇ ਦੱਸਾਂਗੀ ਅਤੇ ਇਸ ਨੂੰ ਕਿਵੇਂ ਪ੍ਰਯੋਗ ਕਰਨਾ ਹੈ। ਪਰ ਪਹਿਲਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਓ। ਇਹ ਰੇਕੀ ਦੇ ਥਰਡ ਲੈਵਲ ਦੇ ਵਿੱਚ ਇਸ ਸਿੰਬਲ ਨੂੰ ਸਿਖਾਇਆ ਜਾਂਦਾ ਹੈ। ਇਸ ਨੂੰ ਮਾਸਟਰ ਸਿੰਬਲ ਕਿਹਾ ਜਾਂਦਾ ਹੈ। ਇਹ ਸਿੰਬਲ ਇਸ ਤਰ੍ਹਾਂ ਦਾ ਦਿਖਾਈ ਦਿੰਦਾ ਹੈ। ਇਸ ਨੂੰ ਥੋੜੀ ਪ੍ਰੈਕਟਿਸ ਦੇ ਨਾਲ ਬਣਾਇਆ ਜਾ ਬਣਾਇਆ ਜਾ ਸਕਦਾ ਹੈ। ਤੇ ਇਹ ਸਿੰਬਲ ਨੂੰ ਅਸੀਂ, ਇਸ ਸਿੰਬਲ ਦਾ ਮਤਲਬ ਹੈ ਡਾਈਕਿਊ ਦਾ ਕਿ ਯੂਨੀਵਰਸ ਦੀ ਮਹਾਨ ਚਮਕਦਾਰ ਰੋਸ਼ਨੀ। ਇਸ ਨੂੰ ਹਾਈਐਸਟ ਐਨਰਜੀ ਆਫ ਯੂਨੀਵਰਸ ਵੀ ਕਿਹਾ ਜਾਂਦਾ ਹੈ। ਇਸ ਤੋਂ ਵੱਧ ਵੱਡਾ ਕੋਈ ਹੋਰ ਪਾਵਰਫੁਲ ਸਿੰਬਲ ਨਹੀਂ ਹੁੰਦਾ ਹੈ। ਕਹਿੰਦੇ ਹਨ ਕਿ ਇਹ ਸਿੰਬਲ ਹਰੇਕ ਚੀਜ਼ ਨੂੰ ਹਰੇਕ ਹੀਲ ਕਰ ਸਕਦਾ ਹੈ। ਇਸ ਸਿੰਬਲ ਨੂੰ ਅਸੀਂ ਗੋਲਡਨ ਜਾਂ ਵਾਇਲਟ ਕਲਰ ਦੇ ਵਿੱਚ ਵਿਜ਼ੂਅਲਾਈਜ਼ ਕਰਦੇ ਹਾਂ, ਜਾਂ ਇਸ ਨੂੰ ਅਸੀਂ ਇੱਕ ਬ੍ਰਾਈਟ ਸ਼ਾਈਨ ਲਾਈਟ ਦੀ ਤਰ੍ਹਾਂ ਵੀ ਵਿਜ਼ੂਅਲਾਈਜ਼ ਕੀਤਾ ਜਾ ਸਕਦਾ ਹੈ। ਜਾਂ ਜਦੋਂ ਅਸੀਂ ਹੀਲਿੰਗ ਕਰਨੀ ਹੈ, ਅਸੀਂ ਇਸ ਨੂੰ ਇਸ ਤਰ੍ਹਾਂ ਵੀ ਵਿਜ਼ੂਅਲਾਈਜ਼ ਕਰ ਸਕਦੇ ਹਾਂ ਕਿ ਬ੍ਰਹਮੰਡ ਦੇ ਬ੍ਰਹਮੰਡ ਤੋਂ ਇੱਕ ਬ੍ਰਾਈਟ ਲਾਈਟ, ਮਤਲਬ ਚਮਕਦਾਰ ਲਾਈਟ ਆ ਕੇ ਹੀਲ ਕਰ ਰਹੀ ਹੈ। ਤੇ ਜਦੋਂ ਇਸ ਸਿੰਬਲ ਦੀ ਥਰਡ ਲੈਵਲ ਦੇ ਵਿੱਚ ਅਟਿਊਨਮੈਂਟ ਹੋ ਜਾਂਦੀ ਹੈ ਤਾਂ ਅਸੀਂ ਮਾਸਟਰ ਹੀਲਰ ਬਣ ਜਾਂਦੇ ਹਾਂ। ਪਰ ਇਸ ਤੋਂ ਪਹਿਲਾਂ ਰੇਕੀ ਦੇ ਫਸਟ ਤੇ ਸੈਕਿੰਡ ਡਿਗਰੀ ਦੇ ਜਿਹੜੇ ਸਿੰਬਲ ਹੈ ਤਿੰਨ, ਉਹਨਾਂ ਦੀ ਵੀ ਅਟਿਊਨਮੈਂਟ ਹੋਈ ਹੋਣੀ ਚਾਹੀਦੀ ਹੈ। ਇਹ ਸਿੰਬਲ ਦੇ ਨਾਲ ਅਸੀਂ ਕੁਝ ਵੀ ਬਿਮਾਰੀ, ਮਤਲਬ ਕੁਝ ਵੀ ਹੀਲ ਕਰ ਸਕਦੇ ਹਾਂ ਤੇ ਕੋਈ ਵੀ ਪ੍ਰੋਬਲਮ ਨੂੰ ਵੀ ਹੀਲ ਕਰ ਸਕਦੇ ਹਾਂ। ਇਸੇ ਲਈ ਇਸ ਨੂੰ ਮਾਸਟਰ ਸਿੰਬਲ ਕਹਿੰਦੇ ਆ। ਤੇ ਹੁਣ ਇਸ ਸਿੰਬਲ ਨੂੰ ਅਸੀਂ ਕਿਸ ਤਰ੍ਹਾਂ ਯੂਜ਼ ਕਰਨਾ, ਇਸਤੇਮਾਲ ਕਰਨਾ ਗਾ। ਇਸ ਸਿੰਬਲ ਨੂੰ ਅਸੀਂ ਜਿੱਦਾਂ ਰੇਕੀ ਦੇ ਸੈਕਿੰਡ ਲੈਵਲ ਦੇ ਵਿੱਚ ਅਸੀਂ ਸਿੰਬਲ ਯੂਜ਼ ਕਰਦੇ ਹਾਂ, ਉਸੇ ਤਰ੍ਹਾਂ ਇਹਨਾਂ ਨੂੰ ਵੀ ਕਰਨਾ ਗਾ। ਜਿਸ ਤਰ੍ਹਾਂ ਪਹਿਲਾਂ ਅਸੀਂ ਚੋਕੂਰੇ ਸਹੇਕੀ ਹੋਣ ਸ਼ਾਜੇ ਸੁਣਿਆ, ਫਿਰ ਅਸੀਂ ਉਹਦੇ ਨਾਲ ਡਾਈਕਿਊਮਿਓ ਸਿੰਬਲ ਬਣਾਉਣਾ। ਜਦੋਂ ਅਸੀਂ ਇਹ ਡਾਈਕਿਊਮਿਓ ਤਿੰਨੋਂ ਸਿੰਬਲਸ ਦੇ ਨਾਲ ਡਾਈਕਿਊਮਿਓ ਸਿੰਬਲ ਬਣਾਉਂਦੇ ਹਾਂ ਤਾਂ ਕੀ ਹੁੰਦਾ ਗਾ, ਇਸ ਸਿੰਬਲ ਦੀ ਜਿਹੜੀ ਪਾਵਰ ਹੈ ਬਹੁਤ ਜ਼ਿਆਦਾ, ਮਤਲਬ ਉਹਨਾਂ ਸਿੰਬਲਾਂ ਦੀ ਪਾਵਰ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਤੇ ਉਹ ਡੀਪਲੀ ਹੀਲਿੰਗ ਕਰਦੇ ਆ। ਹੁਣ ਅਸੀਂ ਇਹਦੀ ਹੀਲਿੰਗ ਕਰਨ ਦੇ ਵਾਸਤੇ ਕੀ ਮਤਲਬ ਤਿੰਨ ਚਾਰ ਤਰੀਕੇ ਦੱਸਦੇ ਹਾਂ ਕਿਸ ਤਰ੍ਹਾਂ ਕਰ ਸਕਦੇ ਹਾਂ। ਪਹਿਲਾਂ ਤਾਂ ਜਿਹੜੇ ਸਾਡੇ ਅਸੀਂ ਆਪਣੇ ਹਥੇਲੀਆਂ ਦੇ ਵਿੱਚ ਇਹਨਾਂ ਚਾਰੋਂ ਸਿੰਬਲਾਂ ਨੂੰ ਬਣਾ ਸਕ ਬਣਾ ਸਕਦੇ ਹਾਂ। ਤੇ ਦੂਸਰਾ ਹੈਗਾ, ਅਸੀਂ ਆਪਣੀ ਜੇ ਚੱਕਰਾਂ ਨੂੰ ਹੀਲ ਕਰਨਾ ਤਾਂ ਅਸੀਂ ਆਪਣੇ ਚੱਕਰਾਂ ਉੱਤੇ ਇਹਨਾਂ ਨੂੰ ਬਣਾ ਸਕਦੇ ਹਾਂ। ਤੀਸਰਾ ਹੈਗਾ, ਜਿੱਥੇ ਸਰੀਰ ਦੇ ਵਿੱਚ ਕੋਈ ਪ੍ਰੋਬਲਮ ਹੈਗੀ ਆ, ਅਸੀਂ ਉੱਥੇ ਵੀ ਬਣਾ ਕੇ ਇਹਨਾਂ ਸਿੰਬਲਸ ਨਾਲ ਹੀਲਿੰਗ ਕਰ ਸਕਦੇ ਹਾਂ। ਤੇ ਅਗਲਾ ਹੈਗਾ ਵੀ ਅਸੀਂ ਇਹਨੂੰ ਕਰਾਊਨ ਚੱਕਰਾਂ ਤੇ ਇਹਨਾਂ ਸਿੰਬਲਾਂ ਨੂੰ ਬਣਾ ਕੇ ਵੀ ਅਸੀਂ ਹੀਲਿੰਗ ਕਰ ਸਕਦੇ ਹਾਂ।
ਹੁਣ ਜਦੋਂ ਅਸੀਂ ਹੀਲਿੰਗ ਸ਼ੁਰੂ ਕਰਨੀ ਆ ਤਾਂ ਅਸੀਂ ਕੀ ਕਰਨਾ? ਸਭ ਤੋਂ ਪਹਿਲਾਂ ਅਸੀਂ ਚੋਕੂਰੇ ਬਣਾ ਕੇ ਉਹਦੇ ਨਾਲ ਕਲੀਜ਼ਿੰਗ ਕਰਨੀ ਹੈ। ਫਿਰ ਸਹੇਕੀ ਨਾਲ ਅਸੀਂ ਕੀ ਕਰਨਾ? ਬੈਲੈਂਸਿੰਗ ਕਰਨੀ ਹੈ। ਕਨੈਕਸ਼ਨ ਬਣਾਉਣ ਦੇ ਲਈ ਅਸੀਂ ਹੋਨਸ਼ਾ ਜੇਸ਼ੋਨੈਨ ਬਣਾਉਣਾ ਤੇ ਇਹਨਾਂ ਦੀ ਪਾਵਰ, ਤਿੰਨਾਂ ਸਿੰਬਲਾਂ ਦੀ ਪਾਵਰ ਨੂੰ ਵਧਾਉਣ ਦੇ ਵਾਸਤੇ ਅਸੀਂ ਡਾਈਕੋਮਿਓ ਸਿੰਬਲ ਬਣਾਉਣਾ ਹੈ। ਮਤਲਬ ਚਾਰੋਂ ਸਿੰਬਲਸ ਦਾ ਕੰਬੀਨੇਸ਼ਨ ਬਣਾ ਕੇ ਹੀਲਿੰਗ ਕਰਨੀ ਹੈ। ਹੁਣ ਜਿਹੜਾ ਡਾਈਕੋਮਿਓ ਸਿੰਬਲ ਹੈ, ਇਹ ਡੀਪਲੀ ਹੀਲਿੰਗ ਦੇ ਵਾਸਤੇ ਯੂਜ਼ ਕੀਤਾ ਜਾਂਦਾ ਹੈ, ਠੀਕ ਹੈ। ਜਿਸ ਤਰ੍ਹਾਂ ਕਿਸੇ ਨੂੰ ਕੋਈ ਗੰਭੀਰ ਬਿਮਾਰੀ ਹੈ, ਲਾ ਇਲਾਜ ਬਿਮਾਰੀ ਹੈ ਜਾਂ ਐਕਸੀਡੈਂਟ ਹੋ ਗਿਆ, ਉਦੋਂ ਅਸੀਂ ਇਸ ਡਾਈਕੋਮਿਓ ਸਿੰਬਲ ਨੂੰ ਯੂਜ਼ ਕਰਦੇ ਹਾਂ। ਤੇ ਉਸ ਤੋਂ ਬਾਅਦ ਜਿੱਦਾਂ ਮੈਂ ਸਮਝ ਉਦਾਹਰਨ ਦੇ ਲਈ ਸਮਝਾਉਂਦੀ ਹਾਂ, ਜੇ ਤਾਂ ਸਾਡੇ ਦੰਦ ਦੇ ਵਿੱਚ ਕੁਝ ਫਸ ਗਿਆ ਤਾਂ ਅਸੀਂ ਟੁੱਥਪਿਕ ਯੂਜ਼ ਕਰਾਂਗੇ, ਪਰ ਜੇ ਕੋਈ ਦਰਦ ਹੋ ਰਿਹਾ ਜਾਂ ਕੋਈ ਹੋਰ ਦੰਦਾਂ ਦੇ ਵਿੱਚ ਪ੍ਰੋਬਲਮ ਆ ਤਾਂ ਡਾਕਟਰ ਡਰਿਲ ਯੂਜ਼ ਕਰੇਗਾ। ਹੁਣ ਡਿਸੀਜ਼ਨ ਤੁਸੀਂ ਲੈਣਾ ਕਿ ਜੇ ਤਾਂ ਦੰਦ ਦੇ ਵਿੱਚ ਕੁਝ ਫਸਿਆ ਹੈ ਤਾਂ ਟੁੱਥਪਿਕ ਯੂਜ਼ ਕਰਨੀ ਹੈ ਕਿ ਡਰਿਲ ਯੂਜ਼ ਕਰਨੀ ਹੈ। ਮਤਲਬ ਛੋਟੀ ਮੋਟੀਆਂ ਬਿਮਾਰੀਆਂ ਲਈ ਅਸੀਂ ਚੋਕੂਰੇ ਯੂਜ਼ ਕਰਨਾ, ਜੇ ਕੋਈ ਗੰਭੀਰ ਬਿਮਾਰੀ ਆ ਜਾਂ ਜ਼ਿਆਦਾ ਪਾਵਰ ਦੀ ਲੋੜ ਹੈ, ਉਦੋਂ ਅਸੀਂ ਕੀ ਯੂਜ਼ ਕਰਨਾ? ਅਸੀਂ ਚੋਕੂਰੇ ਦੇ ਨਾਲ ਅਸੀਂ ਆਹ ਆਪਣਾ ਡਾਈਕੂ ਮਿਊ ਸਿੰਬਲ ਵੀ ਯੂਜ਼ ਕਰਨਾ ਹੈ। ਪਰ ਜਦੋਂ ਅਸੀਂ ਆਪਣੀ ਪ੍ਰੋਟੈਕਸ਼ਨ ਲਈ ਜਾਂ ਆਪਣੀ ਸੇਫਟੀ ਲਈ ਅਸੀਂ ਡਾਈਕੂ ਮਿਊ ਨੂੰ ਯੂਜ਼ ਕਰ ਸਕਦੇ ਹਾਂ। ਹੁਣ ਜਦੋਂ ਰੇਕੀ ਦੇ ਵਿੱਚ ਥਰਡ ਲੈਵਲ ਦੇ ਵਿੱਚ ਡਾਈਕਿਊ ਸਿੰਬਲ ਸਿਖਾਇਆ ਜਾਂਦਾ ਗਾ ਤੇ ਉਸ ਦੇ ਨਾਲ ਹੋਰ ਸਿੰਬਲ ਵੀ ਸਿਖਾਏ ਜਾਂਦੇ ਨੇ, ਜਿਨ੍ਹਾਂ ਦਾ ਕਿ ਮੈਂ ਆਪਣੀਆਂ ਅਗਲੀਆਂ ਵੀਡੀਓਜ਼ ਦੇ ਵਿੱਚ ਦੱਸਾਂਗੀ। ਤੇ ਹੁਣ ਜੇ ਕੋਈ ਪ੍ਰਸ਼ਨ ਪੁੱਛਣਾ ਹੋਵੇ ਜਾਂ ਰੇਕੀ ਸਿੱਖਣੀ ਹੋਵੇ ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਖੁਸ਼ ਰਹੋ, ਸੇਫ ਰਹੋ, ਹੱਸਦੇ ਵਸਦੇ ਰਹੋ, ਸਿਹਤਮੰਦ ਰਹੋ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you.